ਅਸੀਂ ਕਾਲ ਜੀ ਮੇਰਾ ਨਾਮ ਜਗਰਾਜ ਸਿੰਘ ਪਿੰਡ ਤਲਵੰਡੀ ਦਾ ਸੋਦਾ ਸਿੰਘ ਹੈ ਥਾਣਾ ਕਤੂ ਨਗਲ ਅਸੀਂ ਆਪਣੇ ਘਰ ਤੋਂ ਨਾ ਨਿਕਲੇ ਹਾਂ ਵੋਟ ਪਾਉਣ ਦੇ ਲਈ ਤੇ ਰਸਤੇ ਦੇ ਵਿੱਚ ਮੈਂ ਤੇ ਮੇਰੇ ਵਾਈਫ ਤੇ ਮੇਰੇ ਮਮਾ ਸੀ ਨਾਲ ਅਸੀਂ ਤਿੰਨੇ ਜਾਣੇ ਘਰੋਂ ਵੋਟ ਪਾਉਣ ਨਿਕਲੇ ਹਾਂ ਸਾਨੂੰ ਰਸਤੇ ਦੇ ਵਿੱਚ ਗੱਡੀ ਰੋਕ ਕੇ ਤੇ ਸਾਨੂੰ ਮਾਰ ਦੀ ਧਮਕੀ ਦਿੱਤੀ ਗਈ ਹੈ ਜਤਿੰਦਰ ਸਰਪੰਚ ਵੱਲੋਂ ਠੀਕ ਹੈ ਜੀ ਅਸੀਂ ਕੋਈ ਗੱਲ ਨਹੀਂ ਕੀਤੀ ਕੁਛ ਨਹੀਂ ਇਹਦੇ ਕੋ 30 35 ਗੁੰਡੇ ਸੀ ਤੇ ਸਾਡੀ ਗੱਡੀ ਵੀ ਇਹਨਾਂ ਨੇ ਤੋੜਪੰਨ ਕੀਤੀ ਅਗਲੇ ਬੰਦੇ ਆ ਸ਼ੀਸ਼ੇ ਤੋੜਿਆ ਗੱਡੀ ਦਾ ਰਾਈਟ ਸਾਈਡ ਵਾਲਾ ਮਿੰਦਰਲ ਤੋੜਿਆ ਤੇ ਇਹਨੇ ਪਿਸਤੌਲ ਕੱਢਿਆ 45 ਬੋਰ ਦੇ ਹੱਥ 'ਚ ਪਿਸਤੌਲ ਸੀ ਐ ਮੈਂ ਗੱਡੀ ਭੀੜ ਦੇ ਵਿੱਚੋਂ ਭਜਾ ਕੇ ਜਾਨ ਬਚਾਈ ਐ ਸਾਡੇ ਕੋਲ ਮੌਜੂਦਾ ਵੀਡੀਓ ਵੀ ਪਈ ਐ ਸਾਰੀ ਤੇ ਜਿਹੜੀ ਇਹਨਾਂ ਨੇ ਜਿਹੜਿਆ ਸਾਡਾ ਬੂਟ ਟੁੱਟਾ ਕਾਲੀ ਦੰਦਾ ਹਾਂਜੀ ਉਹ ਤੇ ਵੇਖੋ ਸਾਡਾ ਕੋਈ ਪੋਲੀਟਿਕਲ ਤੇ ਸਾਡਾ ਕੋਈ ਲੈਂਡ ਦੇਣੀ ਨਹੀਂ ਆਪਾਂ ਤੇ ਸਿੱਧੀ ਗੱਲ ਐ ਠੀਕ ਐ ਅਸੀਂ ਤੇ ਵੈਸੇ ਬੋਟ ਪਹੁੰਚ ਜਾਂਦੇ ਉਹ ਵੀ ਜਤਿੰਦਰ ਨੇ ਤੋੜਿਆ ਠੀਕ ਐ ਤੇ ਪੱਗ ਮੇਰੀ ਪੱਗ ਲਈ ਨਹੀਂ ਆਪਾਂ ਦੇਖੋ ਬੋਰਡ ਪਹੁੰਚ ਜਾਣਦੇ ਘਰੋਂ ਠੀਕ ਆ ਤੇ ਅਸੀਂ ਆਏ ਆਪਾਂ ਸ਼ਾਮ ਨੂੰ ਵਾਪਸ ਚੰਡੀਗੜ੍ਹ ਜਾਣਾ ਸੀ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਮੇਰੀ ਪੱਗ ਵੀ ਲਈ ਆ ਠੀਕ ਹੈ ਜੀ ਤੇ ਵਾਈਫ ਮੇਰੇ ਤੇ ਹਾਂਜੀ ਹਾਂਜੀ ਵਾਈਫ ਮੇਰੇ ਤੇ ਐਨਕਾਂ ਲੱਗੀਆਂ ਸੀ ਉਹ ਇਹਨਾਂ ਖਿੱਚ ਕੇ ਖੜੀਆਂ ਚੈਣ ਖੜੀ ਇਹਨਾਂ ਨੇ ਸਾਢੇ 3 ਤੋਲੇ ਦੀ ਖਿੱਚ ਕੇ ਇਹ ਜਤਿੰਦਰ ਦੇ ਨਾਲ ਇੱਕ ਗੁਰਦੇਵ ਸਿੰਘ ਖੁੱਲਾ ਸੀ ਇਹਦਾ ਡਰਾਈਵਰ ਆ ਟੋਟਲ ਬੰਨੇ ਕਿੰਨੇ ਸੀਗੇ ਇਹ ਵੀਰਜੀ ਹੈਗੇ ਸੀ ਕੁਝ 25 30 ਜਣੇ ਠੀਕ ਹੈ ਜੀ ਹਾਂ ਜੀ ਜਿਹੜੀ ਵੀਡੀਓ ਦੇ ਵਿੱਚ ਇੱਕ ਵਿਅਕਤੀ ਤੁਹਾਡੀ ਫਾਗਦ ਉਤਾਰ ਰਿਹਾ ਉਹ ਕੌਣ ਹੈ ਉਹ ਇੱਕ ਟੋਨੀ ਆ ਤੇ ਇੱਕ ਗੁਰਦੇਵ ਸਿੰਘ ਖੁੱਲਾ ਦੋ ਦੇ ਜਤਿੰਦਰ ਸਰਪੰਚ ਪਿਸਤਲ ਕਿਨੇ ਕੱਢਿਆ ਜੀ ਤੁਹਾਡੇ ਪਿਸਤਲ ਜਤਿੰਦਰ ਨੇ ਤੇ ਇਹਦੇ ਡਰਾਈਵਰ ਨੇ ਖੁੱਲੇ ਨੇ ਕਾਰਨ ਕੀ ਤੁਹਾਡੀ ਲਾਈਫ ਕਰਨ ਕੁਛ ਨਹੀਂ ਬਸ ਰਾਸਤੇ ਜਾਂਦੇ ਪਤਾ ਨਹੀਂ ਕਿਉਂ ਸੜਨਾ ਦੀ ਕੀ ਗੱਲ ਹੋਈ ਆ ਰਾਸਤੇ ਹੀ ਜਾਂਦੇ ਆ ਸਾਡੇ ਨਾਲ ਇਹਨੇ ਗੱਡੀ ਲਾਗੇ ਤੇ ਸਾਡੇ ਸਾਹਮਣੇ ਤੇ ਲੜਨ ਲੱਗ ਗਿਆ ਉੱਥੇ ਚਲਦੇ ਆ ਕੋਈ ਪੋਲਿਟਿਕਲ ਵੀ ਤੁਹਾਡਾ ਚੱਲ ਨਹੀਂ ਨਹੀਂ ਪੋਲਿਟਿਕਲ ਵੇਖੋ ਅਸੀਂ ਕਿਸੇ ਨਾਲ ਨਹੀਂ ਹੈਗੇ ਠੀਕ ਹੈ ਸਾਡਾ ਆਪਾਂ ਆਪਣਾ ਕੰਮ ਕਰਦੇ ਆਂ ਸਾਡੇ ਜਿਹਾ ਕਿਉਂ ਬੀ ਆਈ ਸੀ ਐਸ ਪਾਰਟੀ ਐਸ ਆਸੀਂ ਕਹਿ ਸਕਦੇ ਕਿ ਤੱਕੇ ਨਾਲ ਤੁਹਾਨੂੰ ਵੋਟ ਪਾਉਣ ਵਾਸਤੇ ਕਿਹਾ ਹਾਂਜੀ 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 ਬਿਲਕੁਲ ਬਿਲਕੁਲ ਨਾ ਤਾਂ ਹੋਈ ਹੋਊਗੀ ਨਹੀਂ ਗੱਲ ਕੋਈ ਨਹੀਂ ਬਸ ਰੋਡ ਦੇ ਵਿੱਚ ਜਾਂਦੇ ਆਂ ਅਸੀਂ ਮੈਂ ਘਰੋਂ ਨਿਕਲਿਆ ਤੇ ਮੇਰੇ ਜੱਜਾਂ ਨੂੰ ਇਹਦੇ 20 25 ਗੁੰਡੇ ਛੜਕ ਇਹ ਰੱਖਦਾ ਵਾ ਆਮ ਆਦਮੀ ਪਾਰਟੀ ਨਾਲ ਮੌਜੂਦਾ ਸਰਪੰਚ ਹਾਂਜੀ ਹਾਂਜੀ ਪਾਰਟੀ ਨਾਲ ਵੇਖੋ ਸਾਡਾ ਇਹਦੀ ਨਾਲ ਕੋਈ ਲੈਣਾ ਦੇਣਾ ਨਹੀਂ ਸਾਡੀ ਸਾਰੀ ਗੱਲ ਜਤਿੰਦਰ ਨਾਵਾ ਆਪਾਂ ਕਹੀਏ ਪੁੱਲ ਦੇ ਬਜ਼ੁਰਗਾਂ ਦਾ ਕਹਿਣਾ ਵੀ ਤੁਸੀਂ ਨਸ਼ੇ ਦਾ ਧੰਦਾ ਕਰਦੇ ਕੋਈ ਹੈ ਮੈਂ ਕਿਹਾ ਜੀ ਮੇਰਾ ਪ੍ਰੂਫ ਕਰ ਦੇਣਾ ਤੁਸੀਂ ਛੱਡੋ ਮੇਰਾ ਇੱਕ दारू ਦੀ ਬੋਤਲ ਵੀ ਪ੍ਰੂਫ ਕਰ ਦੇਣਾ ਇਹਨੂੰ ਕੋ ਵੀ ਆ ਜਾ ਸਾਹਮਣੇ ਜੋ ਕੁਝ ਲੈ ਕੇ ਆਉਣਾ ਇੱਕ ਦੋ ਤਿੰਨ ਦਿਨ ਤੋਂ ਚੱਕਰ ਲਾ ਰਹੇ ਆ ਜਾਣ ਬੋਝ ਕੇ ਲੰਘਦੇ ਮੈਂ ਤਾਂ ਜੀ ਆਇਆ ਵੇਖੋ ਪਰਸੋਂ ਰਾਤਿਆਂ ਤਿੰਨ ਦਿਨ ਕਿੱਥੋਂ ਹੋ ਗਏ ਤੁਸੀਂ ਵੇਖੋ ਕੱਲ ਅਸੀਂ ਦਰਬਾਰ ਸਾਹਿਬ ਸਾਰਾ ਦੇਣਾ ਠੀਕ ਹੈ ਜੀ ਕੱਲ ਅਸੀਂ ਸ਼ਾਮ ਨੂੰ ਦਰਬਾਰ ਸਾਹਿਬ ਤੋਂ ਆਏ ਤੇ ਅੱਜ ਮੈਂ ਮਾਰਨਿੰਗ 11 12 ਵਜੇ ਦਾ ਟਾਈਮ ਸੀ ਜੀ ਰੋਸੀ ਘਰੋਂ ਨਿਕਲੇ ਰਾਯਾਰਾਮ ਮੱਥਾ ਟੇਕਿਆ ਉਸ ਤੋਂ ਬਾਅਦ ਅਸੀਂ ਆ ਗਏ ਠੀਕ ਆ ਮੇਰੀ ਚਲੋ ਇਹ ਨਸ਼ੇ ਦੀ ਗੱਲ ਕਰਦਾ ਹਾਂ ਮੇਰੀ ਇੱਕ दारू ਦੀ ਬੋਤਲ ਵੀ ਇਹ ਪ੍ਰੂਫ ਕਰਦੇ ਵੀ ਹਾਂ ਜਗਰਾਜਾ ਕਰਦਾ ਵਾ ਤੇ ਮੈਂ ਦੇ ਦਾਂ ਰਿਆ ਜੀ ਮਰਜੀਦ ਬਾ ਠੀਕ ਆ ਜੀ ਕੀ ਹੋਇਆ ਅੱਜ ਤੁਹਾਡੇ ਨਾਲ ਅਸੀਂ ਪਹਿਲਾਂ ਗਏ ਸੀ ਕਰੋ ਰਾਜੇਰਾਮ ਮੱਥਾ ਟੇਕਿਆ ਤੇ ਭੋਗ ਸੀਗਾ ਮੱਥਾ ਟੇਕ ਕੇ ਅਸੀਂ ਸਿੱਧੇ ਹੀ ਆਏ ਆਪਣੇ ਉਹਨੇ ਸਕੂਲ ਚ ਬੋਤ ਪਾਉਣ ਅੱਜ ਆਪਾਂ ਪਿੱਛੇ ਮੜੀਆਂ ਦੇ ਬਰਾਬਰ ਦੇ ਆ ਇਹਦੇ ਲਾਗੇ-ਪਾਗੇ ਉਹਨਾਂ ਨੇ ਗੱਡੀ ਨਾ ਸਾਡੀ ਗੱਡੀ ਲੱਗੀ ਆ ਇਹ ਵੀ ਖਲੋ ਗਏ ਜਗਰਾਸੀ ਉਹ ਸਰਪੰਚ ਜੀ ਦੇ ਸੰਗ ਦੀ ਅਸੀਂ ਵੀ ਖਲੋ ਗਏ ਉਹ ਵੀ ਖਲੋ ਗਏ ਆ ਅਹੀਂ ਦੋ ਚਾਰ ਦਾ ਰੁਕੇ ਆ ਚਲੋ ਉਹਨਾਂ ਨੇ ਆਪਣੇ ਬੰਦਿਆਂ ਬੁੰਦਿਆਂ ਨੂੰ ਫੋਨ ਕੀਤਾ ਇਹਨਾਂ ਰਾਜ ਨੇ ਆਪਾਂ ਨੂੰ ਕੀਤਾ ਵੀ ਵੇਖੋ ਅੱਜ ਦਾ ਕੀ ਗੱਲ ਹੋਈ ਆ ਅਜੇ ਅਸੀਂ ਉੱਥੇ ਹੀ ਆਂ ਬਾਕੀ ਮੇਰੇ ਬੇਟੇ ਦੀ ਪੱਗ ਨੂੰ ਪਏ ਆ ਪੱਗ ਲਾ ਕੇ ਲੈ ਕੇ ਆ ਹੂੰ ਹੂੰ ਤੇ ਮੇਰੀ ਨੌ ਦੇ ਗਾਲ ਵੀ ਪਏ ਆ ਮੈਂ ਪਿੱਛੇ ਆ ਗੱਡੀ ਦੇ ਵਿੱਚ ਹੀ ਇਹ ਸਾਰੇ ਹਾਂਜੀ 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 ਸ਼ੀਸ਼ੇ ਜੀ ਅਸੀਂ ਤਾਂ ਬਾਹਰ ਨਿਕਲੇ ਨਹੀਂ ਗਏ ਮੈਸੋ ਪਹਿਲੋਂ ਨਿਕਲੀ ਇੱਕ ਮਿੰਟ ਬਾਅਦ ਜਦੋਂ ਗੱਡੀਆਂ ਖਲੋਤੀਆਂ ਵਾਹ ਜਰਮ ਹੈ ਲੋਕਾਂ ਨੇ ਛਡਾਇਆ ਨਹੀਂ ਜੀ ਲੋਕੀ ਲੋਕੀ ਸਗੋਂ ਜਿਹਨਾਂ ਨੇ ਪਹਿਲੋਂ ਆਪਣੇ ਤਿਆਰ ਕੀਤੇ ਸੀ ਬੰਦੇ ਸੰਤ ਪਤਾ ਹੀ ਨਹੀਂ ਕਿਹ ਗੱਲ ਦਾ ਹਾਂ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂਗਾ ਜੇ ਸਾਨੂੰ ਇਹ ਪਤਾ ਹੁੰਦਾ ਤਾਂ ਅਸੀਂ ਵੀ ਕੋਈ ਤਿਆਰੀ ਤਿਆਰੀ ਕਰਨੀ ਅਸੀਂ ਤਾਂ ਕਰੋ ਬੋਰਡ ਪਾ ਕੇ ਮੁੜ ਕੇ ਅਸੀਂ ਜਾਣਾ ਸੀ ਮੇਰੇ ਪੇਕੇ ਹੀ ਤੇ ਕੋਟਲੇ ਕੀ ਲੱਗਦਾ ਜੀ ਹਮਲਾ ਕਿਉਂ ਕੀਤਾ ਗਿਆ ਸਾਨੂੰ ਇਹ ਨਹੀਂ ਪਤਾ ਸਾਨੂੰ ਨਹੀਂ ਪਤਾ ਕਿ ਕੀ ਹੈ ਇਹ ਇਹ ਮੌਜੂਦਾ ਸਰਪੰਚ ਇਹ ਕੌਣ ਹੈ ਜੀ ਇਹ ਪਹਿਲਾਂ ਮੌਜੂਦਾ ਹੀ ਮੌਜੂਦਾ ਹਾਂ ਏ ਚੜੂ ਵਾਲਿਆਣਾ ਤੁਹਾਡੇ ਨਾਲ ਵੀ ਬਦਮਾਜ਼ੀ ਕੀਤੀ ਤੁਹਾਡੇ ਤੇ ਵੀ ਮੇਰੀ ਨੌ ਨਾ ਕੀਤੀ ਨੌ ਦੇ ਨਾਲ ਹਾਂਜੀ ਮੈਂ ਉਹ ਨੇ ਦੇ ਨੈਣ ਮੈਂ ਹੱਥ ਆਪ ਪਾਇਆ ਇਹਦਾ ਪਰਸ ਸੀ ਦੀ ਨਾਲ ਖਿੱਚੀ ਆਪਣੀ ਨੌ ਦਾ ਕੀ ਕੁਛ ਲੈ ਕੇ ਗਏ ਆ ਜੀ ਇਹਨਾਂ ਦੀ ਚੈਨ ਆ ਤੇ ਐਨਕ ਜਿਹੜੀ ਵੀ ਗਾਲੀ ਗਲੋਚ ਵੀ ਕੀਤਾ ਹਾਂਜੀ ਗਾਲਾਂ ਕੱਢੀਆਂ ਕੁੱਤੀ ਪੈਂਚੋ ਤਾਂ ਬੇਟੇ ਦੀ ਪੱਗ ਲਾ ਕੇ ਲੈ ਗਏ ਆ ਠੀਕ ਆ ਜੀ ਹਾਂਜੀ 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 ਹਾਂਜੀ